ਤੁਹਾਡੇ ਨਾਲ ਅਨੂ ਚੋਪੜਾ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੁਣ ਕਈ ਸਿਤਾਰੇ ਜੋ ਹੈ, ਫਿਲਮੀ ਸਿਤਾਰੇ ਵੀ ਲੋਕ ਸਭਾ ਦੇ ਵਿੱਚ ਚਮਕਦੇ ਹੋਏ ਨਜ਼ਰ ਆਉਣਗੇ। ਦਰਅਸਲ ਦੇਸ਼ ਦੀਆਂ ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਦੇ ਲਈ ਸੱਤ ਪੜਾਵਾਂ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਫਿਲਮ ਜਗਤ ਦੇ ਕਈ ਮਸ਼ਹੂਰ ਲੋਕ ਮੈਦਾਨ ਦੇ ਵਿੱਚ ਵੀ ਸਨ ਤੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੋਟਰਾਂ ਨੇ ਕਈ ਨਵੇਂ ਤੇ ਕਈ ਪੁਰਾਣੇ ਫਿਲਮੀ ਸਿਤਾਰਿਆਂ ਨੂੰ ਜੋ ਹੈ ਆਪਣੇ ਨੁਮਾਇੰਦਿਆਂ ਵਜੋਂ ਪਸੰਦ ਕੀਤਾ ਹੈ ਤੇ ਜਿਨ੍ਹਾਂ ਦੇ ਵਿੱਚ ਪਹਿਲੀ ਵਾਰ ਸੰਸਦ ਮੈਂਬਰ ਬਣਨ ਵਾਲੀ Kangana ਰਣੌਤ ਤੇ ਅਰੁਣ ਗੋਵਿਲ ਤੋਂ ਲੈ ਕੇ ਹੇਮਾ ਮਾਲਿਨੀ ਤੇ ਮਨੋਜ ਤਿਵਾੜੀ ਤੱਕ ਜੋ ਹੈ ਇਹ ਫਿਲਮੀ ਸਿਤਾਰੇ ਸ਼ਾਮਿਲ ਨੇ। ਸੋ ਸਭ ਤੋਂ ਪਹਿਲਾਂ ਬਾਲੀਵੁੱਡ ਕੁਈਨ Kangana ਰਣੌਤ ਦੀ ਗੱਲ ਕਰੀਏ ਤਾਂ ਫਿਲਮ ਅਦਾਕਾਰਾ ਤੇ ਲੰਬੇ ਸਮੇਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹਮਾਇਤੀ Kangana ਰਣੌਤ ਨੇ ਆਪਣੇ ਜੱਦੀ ਸੂਬੇ ਹਿਮਾਚਲ ਪ੍ਰਦੇਸ਼ ਦੇ ਮੰਡੀ ਸੰਸਦੀ ਹਲਕੇ ਤੋਂ ਪਹਿਲੀ ਵਾਰ ਚੋਣ ਲੜੀ ਤੇ ਜਿੱਤੀ ਹੈ ਤੇ ਉਸਨੇ ਛੇ ਵਾਰ ਸੂਬੇ ਦੇ ਮੁੱਖ ਮੰਤਰੀ ਰਹੇ ਵੀਰਭਦਰ ਸਿੰਘ ਦੇ ਸੂਬਾਈ ਕਾਂਗਰਸ ਦੀ ਪ੍ਰਧਾਨ ਪ੍ਰਤਿਭਾ ਸਿੰਘ ਦੇ ਪੁੱਤਰ ਵਿਕਰਮ ਆਦਿੱਤਿਆ ਸਿੰਘ ਨੂੰ ਹਰਾ ਦਿੱਤਾ। ਹਾਲਾਂਕਿ ਇਸ ਸੀਟ ਨੂੰ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਰਿਹਾ ਹੈ ਤੇ ਕਾਂਗਰਸ ਦੇ ਕਈ ਸੀਨੀਅਰ ਆਗੂ ਇੱਥੋਂ ਦੀ ਚੋਣ ਲੜ ਚੁੱਕੇ ਹਨ, ਜਿਨ੍ਹਾਂ ਵਿੱਚ ਸਾਬਕਾ ਮੁੱਖ ਮੰਤਰੀ ਵੀਰਭਦਰ ਸਿੰਘ ਦਾ ਨਾਮ ਵੀ ਸ਼ਾਮਿਲ ਹੈ। ਹਾਲਾਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਜਪਾ ਇਸ ਉੱਤੇ ਡਟਣ ਦੇ ਵਿੱਚ ਸਫਲ ਰਹੀ ਸੀ ਅਤੇ ਰਾਮ ਸਰੂਪ ਸ਼ਰਮਾ ਨੇ ਜੋ ਹੈ ਇਹ ਸੀਟ ਜਿੱਤੀ ਸੀ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਸੀਟ ਭਾਜਪਾ ਦੇ ਕਬਜ਼ੇ ਦੇ ਵਿੱਚ ਰਹੀ। ਹਾਲਾਂਕਿ ਦੋ ਹਜ਼ਾਰ ਇੱਕੀ ਦੀਆਂ ਉਪ ਚੋਣਾਂ ਦੇ ਵਿੱਚ ਜੋ ਹੈ ਪ੍ਰਤਿਭਾ ਸਿੰਘ ਨੇ ਇਹ ਸੀਟ ਮੁੜ ਤੋਂ ਜੋ ਹੈ ਕਾਂਗਰਸ ਦੇ ਹਿੱਸੇ ਦੇ ਵਿੱਚ ਲਿਆ ਦਿੱਤੀ, ਜੋ ਕਿ ਭਾਜਪਾ ਦੇ ਹੱਥ ਸੀਗੀ। ਪਰ ਇਸ ਤੋਂ ਬਾਅਦ ਜਿਸ ਨੂੰ ਹੁਣ ਮੁੜ ਤੋਂ ਤੁਹਾਨੂੰ ਦੱਸੇ ਕਿ Kangana ਰਣੌਤ ਨੇ ਇੱਕ ਵਾਰ ਫਿਰ ਤੋਂ ਭਾਜਪਾ ਵੱਲ ਲਿਜਾਣ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਸੋ ਦੱਸੇ ਕਿ ਇਸ ਦੇ ਨਾਲ ਹੀ ਟੀਵੀ ਤੇ ਆਉਣ ਵਾਲੀ ਰਾਮਾਇਣ ਦੇ ਵਿੱਚ ਰਾਮ ਦਾ ਕਿਰਦਾਰ ਨਿਭਾਉਣ ਵਾਲੇ ਜੋ ਮਸ਼ਹੂਰ ਹੋਏ ਅਰੁਣ ਗੋਵਿਲ ਨੂੰ ਵੀ ਜੋ ਹੈ ਭਾਜਪਾ ਨੇ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਉਹਨਾਂ ਵੀ ਮੇਰਠ ਲੋਕ ਸਭਾ ਸੀਟ ਤੋਂ ਸਮਾਜਵਾਦੀ ਪਾਰਟੀ ਦੀ ਸੁਨੀਤਾ ਵਰਮਾ ਨੂੰ ਜੋ ਹੈ ਹਰਾ ਦਿੱਤਾ। ਤੇ ਇਸੇ ਤਰ੍ਹਾਂ ਮਸ਼ਹੂਰ ਅਦਾਕਾਰਾ ਹੇਮਾ ਮਾਲਿਨੀ ਲਗਾਤਾਰ ਤੀਜੀ ਵਾਰ ਮਥੁਰਾ ਸੰਸਦੀ ਹਲਕੇ ਤੋਂ ਜਿੱਤਦੀ ਜਿਹੜੀ ਹੈ ਉਹ ਜਿੱਤ ਹਾਸਲ ਕੀਤੀ ਉਹਨਾਂ ਨੇ ਤੇ ਉਹਨਾਂ ਕਾਂਗਰਸ ਦੇ ਮੁਕੇਸ਼ ਨੂੰ ਜਿਹੜਾ ਉਹ ਹਰਾ ਦਿੱਤਾ। ਤੇ ਦੂਜੇ ਪਾਸੇ ਭੋਜਪੁਰੀ ਅਦਾਕਾਰ ਤੇ ਗਾਇਕ ਮਨੋਜ ਤਿਵਾੜੀ ਨੇ ਉੱਤਰ ਪੂਰਬੀ ਦਿੱਲੀ ਹਲਕੇ ਤੋਂ ਕਾਂਗਰਸ ਦੇ ਕਨ੍ਹਈਆ ਕੁਮਾਰ ਨੂੰ ਹਰਾ ਦਿੱਤਾ। ਉਹ ਵੀ ਇਸ ਸੀਟ ਤੋਂ ਲਗਾਤਾਰ ਤੁਹਾਨੂੰ ਦੱਸੇ ਕਿ ਤੀਜੀ ਵਾਰ ਜੋ ਹੈ ਭਾਜਪਾ ਦੇ ਸੰਸਦ ਮੈਂਬਰ ਵਜੋਂ ਲੋਕ ਸਭਾ ਦੇ ਵਿੱਚ ਪਹੁੰਚੇ ਹਨ। ਤੇ ਇਸ ਦੇ ਨਾਲ ਹੀ ਭੋਜਪੁਰੀ ਸਿਨੇਮਾ ਦੇ ਇੱਕ ਹੋਰ ਮਸ਼ਹੂਰ ਅਦਾਕਾਰ ਰਵੀ ਕਿਸ਼ਨ ਨੇ ਵੀ ਉੱਤਰ ਪ੍ਰਦੇਸ਼ ਦੇ ਗੋਰਖਪੁਰ ਤੋਂ ਜੋ ਹੈ ਸਮਾਜਵਾਦੀ ਪਾਰਟੀ ਦੀ ਕਾਜਲ ਨਿਸ਼ਾਦ ਨੂੰ ਜੋ ਹੈ ਹਰਾ ਕੇ ਦੂਜੀ ਵਾਰ ਲੋਕ ਸਭਾ ਜਾਣ ਦਾ ਜੋ ਹੈ ਮੌਕਾ ਹਾਸਲ ਕੀਤਾ ਹੈ। ਸੋ ਦੱਸੇ ਕਿ ਇਸੇ ਤਰ੍ਹਾਂ ਇੱਕ ਹੋਰ ਕਹਿ ਲਈਏ ਕਿ ਮਸ਼ਹੂਰ ਹਸਤੀ ਦਾ ਨਾਮ ਵੀ ਇੱਥੇ ਜੁੜਦਾ ਨਜ਼ਰ ਆਉਂਦਾ ਹੈ, ਜਿਨ੍ਹਾਂ ਨੇ ਜੋ ਹੈ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਦੱਸੇ ਕਿ ਪੱਛਮੀ ਬੰਗਾਲ ਦੀ ਬੰਗਾਲ ਦੀ ਆਸਨਸੋਲ ਸੀਟ ਤੋਂ ਟੀਐਮਸੀ ਉਮੀਦਵਾਰ ਤੇ ਅਦਾਕਾਰ ਸ਼ਤਰੂਘਨ ਸਿਨਹਾ ਨੇ ਭਾਜਪਾ ਦੇ ਐਸ ਐਸ ਆਹਲੂਵਾਲੀਆ ਨੂੰ ਹਰਾ ਦਿੱਤਾ। ਹਾਲਾਂਕਿ ਸ਼ਤਰੂਘਨ ਸਿਨਹਾ ਨੇ ਆਪਣੀ ਰਾਜਨੀਤੀ ਦੀ ਸ਼ੁਰੂਆਤ ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਕੀਤੀ ਸੀ ਤੇ ਉਹ ਨਵੀਂ ਦਿੱਲੀ ਅਤੇ ਬਿਹਾਰ ਦੇ ਪਟਨਾ ਸਾਹਿਬ ਤੋਂ ਸੰਸਦ ਮੈਂਬਰ ਵੀ ਰਹਿ ਚੁੱਕੇ ਹਨ ਤੇ ਉਸਨੇ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਹੈ ਕਾਂਗਰਸ ਦੇ ਨਾਲ ਫਿਰ ਹੱਥ ਮਿਲਾ ਲਿਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਸਾਲ ਬਾਅਦ ਉਹ ਟੀਐਮਸੀ ਦੇ ਵਿੱਚ ਸ਼ਾਮਿਲ ਹੋ ਗਏ ਤੇ ਹੁਣ ਆਸਨਸੋਲ ਸੀਟ ਤੋਂ ਪੱਛਮੀ ਬੰਗਾਲ ਦੀ ਉਹਨਾਂ ਨੇ ਚੋਣ ਲੜੀ ਤੇ ਉਹ ਇੱਥੋਂ ਦੀ ਜਿੱਤ ਵੀ ਗਏ। ਸੋ ਉਹ ਵੀ ਹੁਣ ਦੱਸਦੇ ਕਿ ਲੋਕ ਸਭਾ ਦੇ ਵਿੱਚ ਬੈਠੇ ਨਜ਼ਰ ਆਣਗੇ। ਤੇ ਇਸੇ ਤਰ੍ਹਾਂ ਸਾਬਕਾ ਅਦਾਕਾਰਾ ਤੇ ਭਾਜਪਾ ਸੰਸਦ ਮੈਂਬਰ ਹਾਲਾਂਕਿ ਸਮ੍ਰਿਤੀ ਇਰਾਨੀ ਦੀ ਜੇਕਰ ਗੱਲ ਕਰੀਏ ਤਾਂ ਉਹ ਉੱਤਰ ਪ੍ਰਦੇਸ਼ ਦੀ ਅਮੇਠੀ ਸੀਟ ਤੋਂ ਇਸ ਵਾਰ ਕਾਂਗਰਸ ਉਮੀਦਵਾਰ ਕਿਸ਼ੋਰੀ ਲਾਲ ਸ਼ਰਮਾ ਤੋਂ ਹਾਰ ਗਈ। ਹਾਲਾਂਕਿ ਪਿਛਲੀ ਵਾਰ ਉਹ ਇੱਥੋਂ ਦੀ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਵੱਡੀ ਲੀਡ ਦੇ ਨਾਲ, ਲੇਕਿਨ ਇਸ ਵਾਰ ਇੱਥੋਂ ਦੀ ਕਿਸ਼ੋਰੀ ਲਾਲ ਸ਼ਰਮਾ ਜੋ ਉਹਨਾਂ ਦੇ ਆਪੋਜ਼ਿਟ ਕਾਂਗਰਸ ਦੇ ਲੀਡਰ ਖੜੇ ਹੋਏ ਸੀ, ਉਹ ਇੱਥੋਂ ਦੀ ਜਿੱਤ ਹਾਸਲ ਕਰ ਗਏ। ਸੋ ਤੁਹਾਨੂੰ ਦੱਸਦੇ ਕਿ ਫਿਲਮੀ ਹਸਤੀਆਂ ਅਤੇ ਭਾਰਤੀ ਰਾਜਨੀਤੀ ਦੇ ਵਿੱਚ ਜੋ ਹੈ ਦਹਾਕਿਆਂ ਤੋਂ ਹੀ ਗਹਿਰਾ ਰਿਸ਼ਤਾ ਰਿਹਾ ਹੈ। ਨਰਗਿਸ, ਸੁਨੀਲ ਦੱਤ, ਰਾਜੇਸ਼ ਖੰਨਾ, ਵਿਨੋਦ ਖੰਨਾ, ਅਮਿਤਾਭ ਬੱਚਨ ਅਤੇ ਮੁਨਮੁਨ ਸੇਨ ਵਰਗੇ ਸਿਨੇਮਾ ਜਗਤ ਦੇ ਇਹ ਵਈ ਕਈ ਵੱਡੇ ਚਿਹਰੇ ਨੇ ਜੋ ਕਿ ਇੱਕ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਰਹਿ ਚੁੱਕੇ ਨੇ ਭਾਰਤ ਦੀ। ਸੋ ਹੁਣ ਇੱਕ ਵਾਰ ਫਿਰ ਤੋਂ ਜੋ ਇਹ ਵੱਡੇ ਨਾਮ ਜੁੜ ਚੁੱਕੇ ਨੇ, ਫਿਰ ਚਾਹੇ ਉਹ ਹੇਮਾ ਮਾਲਿਨੀ ਹੋਣ, ਅਰੁਣ ਗੋਵਿਲ ਹੋਣ ਜੋ ਕਿ ਭਗਵਾਨ ਰਾਮ ਦਾ ਕਿਰਦਾਰ ਨਿਭਾਉਂਦੇ ਆਏ ਨੇ ਰਾਮਾਇਣ ਦੇ ਵਿੱਚ, ਜਾਂ ਫਿਰ ਕਹਿ ਲਈਏ ਕਿ ਆਪਾਂ ਹੁਣ Kangana ਰਣੌਤ ਵੀ ਜੋ ਹੈ ਰਾਜਨੀਤੀ ਦੇ ਵਿੱਚ ਸ਼ਾਮਿਲ ਹੋ ਚੁੱਕੀ ਹੈ। ਸੋ ਹੁਣ ਇਹਨਾਂ ਦਾ ਕਿਸ ਤਰੀਕੇ ਦੇ ਨਾਲ ਜੋ ਹੈ ਕੰਮਕਾਜ ਰਹਿੰਦਾ ਹੈ ਇਸ ਲੋਕ ਸਭਾ ਦੇ ਵਿੱਚ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ। ਤੇ ਤੁਸੀਂ ਇਸ ਨੂੰ ਕਿਵੇਂ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਵੀ ਜਾਣਕਾਰੀ ਜੋ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੁਣ ਕਈ ਸਿਤਾਰੇ ਜੋ ਹੈ ਫ਼ਿਲਮੀ ਸਿਤਾਰੇ ਵੀ ਲੋਕ ਸਭਾ ਦੇ ਵਿੱਚ ਚਮਕਦੇ ਹੋਏ ਨਜ਼ਰ ਆਉਣਗੇ। ਦਰਅਸਲ ਦੇਸ਼ ਦੀਆਂ ਪੰਜ ਸੌ ਤਰਤਾਲੀ ਲੋਕ ਸਭਾ ਸੀਟਾਂ ਦੇ ਲਈ ਸੱਤ ਪੜਾਵਾਂ ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਫਿਲਮ ਜਗਤ ਦੇ ਕਈ ਮਸ਼ਹੂਰ ਲੋਕ ਮੈਦਾਨ ਦੇ ਵਿੱਚ ਵੀ ਸਨ ਤੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੋਟਰਾਂ ਨੇ ਕਈ ਨਵੇਂ ਤੇ ਕਈ ਪੁਰਾਣੇ ਫ਼ਿਲਮੀ ਸਿਤਾਰਿਆਂ ਨੂੰ ਜੋ ਹੈ ਆਪਣੇ ਨੁਮਾਇੰਦਿਆਂ ਵਜੋਂ ਪਸੰਦ ਕੀਤਾ ਹੈ ਤੇ ਜਿਨ੍ਹਾਂ ਦੇ ਵਿੱਚ ਪਹਿਲੀ ਵਾਰ ਸੰਸਦ ਮੈਂਬਰ ਬਣਨ ਵਾਲੀ Kangana ਰਣੌਤ ਤੇ ਅਰੁਣ ਗੋਵਿਲ ਤੋਂ ਲੈ ਕੇ ਹੇਮਾ ਮਾਲਿਨੀ ਤੇ ਮਨੋਜ ਤਿਵਾੜੀ ਤੱਕ ਜੋ ਹੈ ਇਹ ਫ਼ਿਲਮੀ ਸਿਤਾਰੇ ਸ਼ਾਮਿਲ ਨੇ। ਸੋ ਸਭ ਤੋਂ ਪਹਿਲਾਂ ਬਾਲੀਵੁੱਡ ਕੁਈਨ Kangana ਰਣੌਤ ਦੀ ਗੱਲ ਕਰੀਏ ਤਾਂ ਫਿਲਮ ਅਦਾਕਾਰਾ ਤੇ ਲੰਬੇ ਸਮੇਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹਮਾਇਤੀ Kangana ਰਣੌਤ ਨੇ ਆਪਣੇ ਜੱਦੀ ਸੂਬੇ ਹਿਮਾਚਲ ਪ੍ਰਦੇਸ਼ ਦੇ ਮੰਡੀ ਸੰਸਦੀ ਹਲਕੇ ਤੋਂ ਪਹਿਲੀ ਵਾਰ ਚੋਣ ਲੜੀ ਤੇ ਜਿੱਤੀ ਹੈ ਤੇ ਉਸਨੇ ਛੇ ਵਾਰ ਸੂਬੇ ਦੇ ਮੁੱਖ ਮੰਤਰੀ ਰਹੇ ਵੀਰਭੱਦਰ ਸਿੰਘ ਦੇ ਸੂਬਾਈ ਕਾਂਗਰਸ ਦੀ ਪ੍ਰਧਾਨ ਪ੍ਰਤਿਭਾ ਸਿੰਘ ਦੇ ਪੁੱਤਰ ਵਿਕਰਮ ਆਦਿੱਤਿਆ ਸਿੰਘ ਨੂੰ ਹਰਾ ਦਿੱਤਾ। ਹਾਲਾਂਕਿ ਇਸ ਸੀਟ ਨੂੰ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਰਿਹਾ ਹੈ ਤੇ ਕਾਂਗਰਸ ਦੇ ਕਈ ਸੀਨੀਅਰ ਆਗੂ ਇੱਥੋਂ ਦੀ ਚੋਣ ਲੜ ਚੁੱਕੇ ਹਨ, ਜਿਨ੍ਹਾਂ ਵਿੱਚ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ ਦਾ ਨਾਮ ਵੀ ਸ਼ਾਮਿਲ ਹੈ। ਹਾਲਾਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਜਪਾ ਇਸ ਉੱਤੇ ਡਟਣ ਦੇ ਵਿੱਚ ਸਫਲ ਰਹੀ ਸੀ ਅਤੇ ਰਾਮ ਸਰੂਪ ਸ਼ਰਮਾ ਨੇ ਜੋ ਹੈ ਇਹ ਸੀਟ ਜਿੱਤੀ ਸੀ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਸੀਟ ਭਾਜਪਾ ਦੇ ਕਬਜ਼ੇ ਦੇ ਵਿੱਚ ਰਹੀ। ਹਾਲਾਂਕਿ ਦੋ ਹਜ਼ਾਰ ਇੱਕੀ ਦੀਆਂ ਉਪ ਚੋਣਾਂ ਦੇ ਵਿੱਚ ਜੋ ਹੈ ਪ੍ਰਤਿਭਾ ਸਿੰਘ ਨੇ ਇਹ ਸੀਟ ਮੁੜ ਤੋਂ ਜੋ ਹੈ ਕਾਂਗਰਸ ਦੇ ਹਿੱਸੇ ਦੇ ਵਿੱਚ ਲਿਆ ਦਿੱਤੀ, ਜੋ ਕਿ ਭਾਜਪਾ ਦੇ ਹੱਥ ਸੀਗੀ। ਪਰ ਇਸ ਤੋਂ ਬਾਅਦ ਜਿਸ ਨੂੰ ਹੁਣ ਮੁੜ ਤੋਂ ਤੁਹਾਨੂੰ ਦੱਸੇ ਕਿ Kangana ਰਣੌਤ ਨੇ ਇੱਕ ਵਾਰ ਫਿਰ ਤੋਂ ਭਾਜਪਾ ਵੱਲ ਲਿਜਾਣ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਸੋ ਦੱਸੇ ਕਿ ਇਸ ਦੇ ਨਾਲ ਹੀ ਟੀਵੀ ਤੇ ਆਉਣ ਵਾਲੀ ਰਾਮਾਇਣ ਦੇ ਵਿੱਚ ਰਾਮ ਦਾ ਕਿਰਦਾਰ ਨਿਭਾਉਣ ਵਾਲੇ ਜੋ ਮਸ਼ਹੂਰ ਹੋਏ ਅਰੁਣ ਗੋਵਿਲ ਨੂੰ ਵੀ ਜੋ ਹੈ ਭਾਜਪਾ ਨੇ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਉਹਨਾਂ ਵੀ ਮੇਰਠ ਲੋਕ ਸਭਾ ਸੀਟ ਤੋਂ ਸਮਾਜਵਾਦੀ ਪਾਰਟੀ ਦੀ ਸੁਨੀਤਾ ਵਰਮਾ ਨੂੰ ਜੋ ਹੈ ਹਰਾ ਦਿੱਤਾ। ਤੇ ਇਸੇ ਤਰ੍ਹਾਂ ਮਸ਼ਹੂਰ ਅਦਾਕਾਰਾ ਹੇਮਾ ਮਾਲਿਨੀ ਲਗਾਤਾਰ ਤੀਜੀ ਵਾਰ ਮਥੁਰਾ ਸੰਸਦੀ ਹਲਕੇ ਤੋਂ ਜਿੱਤ ਦੀ ਜਿਹੜੀ ਹੈ ਉਹ ਜਿੱਤ ਹਾਸਲ ਕੀਤੀ ਉਹਨਾਂ ਨੇ ਤੇ ਉਹਨਾਂ ਕਾਂਗਰਸ ਦੇ ਮੁਕੇਸ਼ ਨੂੰ ਜਿਹੜਾ ਉਹ ਹਰਾ ਦਿੱਤਾ। ਤੇ ਦੂਜੇ ਪਾਸੇ ਭੋਜਪੁਰੀ ਅਦਾਕਾਰ ਤੇ ਗਾਇਕ ਮਨੋਜ ਤਿਵਾੜੀ ਨੇ ਉੱਤਰ ਪੂਰਬੀ ਦਿੱਲੀ ਹਲਕੇ ਤੋਂ ਕਾਂਗਰਸ ਦੇ ਕਨਈਆ ਕੁਮਾਰ ਨੂੰ ਹਰਾ ਦਿੱਤਾ। ਉਹ ਵੀ ਇਸ ਸੀਟ ਤੋਂ ਲਗਾਤਾਰ ਤੁਹਾਨੂੰ ਦੱਸੇ ਕਿ ਤੀਜੀ ਵਾਰ ਜੋ ਹੈ ਭਾਜਪਾ ਦੇ ਸੰਸਦ ਮੈਂਬਰ ਵਜੋਂ ਲੋਕ ਸਭਾ ਦੇ ਵਿੱਚ ਪਹੁੰਚੇ ਹਨ। ਤੇ ਇਸ ਦੇ ਨਾਲ ਹੀ ਭੋਜਪੁਰੀ ਸਿਨੇਮਾ ਦੇ ਇੱਕ ਹੋਰ ਮਸ਼ਹੂਰ ਅਦਾਕਾਰ ਰਵੀ ਕਿਸ਼ਨ ਨੇ ਵੀ ਉੱਤਰ ਪ੍ਰਦੇਸ਼ ਦੇ ਗੋਰਖਪੁਰ ਤੋਂ ਜੋ ਹੈ ਸਮਾਜਵਾਦੀ ਪਾਰਟੀ ਦੀ ਕਾਜਲ ਨਿਸ਼ਾਦ ਨੂੰ ਜੋ ਹੈ ਹਰਾ ਕੇ ਦੂਜੀ ਵਾਰ ਲੋਕ ਸਭਾ ਜਾਣ ਦਾ ਜੋ ਹੈ ਮੌਕਾ ਹਾਸਲ ਕੀਤਾ ਹੈ। ਸੋ ਦੱਸੇ ਕਿ ਇਸੇ ਤਰ੍ਹਾਂ ਇੱਕ ਹੋਰ ਕਹਿ ਲਈਏ ਕਿ ਮਸ਼ਹੂਰ ਹਸਤੀ ਦਾ ਨਾਮ ਵੀ ਇੱਥੇ ਜੁੜਦਾ ਨਜ਼ਰ ਆਉਂਦਾ ਹੈ, ਜਿਨ੍ਹਾਂ ਨੇ ਜੋ ਹੈ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ। ਤਾਂ ਦੱਸੇ ਕਿ ਪੱਛਮੀ ਬੰਗਾਲ ਦੀ ਬੰਗਾਲ ਦੀ ਆਸਨਸੋਲ ਸੀਟ ਤੋਂ ਟੀਐਮਸੀ ਉਮੀਦਵਾਰ ਤੇ ਅਦਾਕਾਰ ਸ਼ਤਰੂਘਨ ਸਿਨਹਾ ਨੇ ਭਾਜਪਾ ਦੇ ਐਸ ਐਸ ਆਹਲੂਵਾਲੀਆ ਨੂੰ ਹਰਾ ਦਿੱਤਾ। ਹਾਲਾਂਕਿ ਸ਼ਤਰੂਘਨ ਸਿਨਹਾ ਨੇ ਆਪਣੀ ਰਾਜਨੀਤੀ ਦੀ ਸ਼ੁਰੂਆਤ ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਕੀਤੀ ਸੀ ਤੇ ਉਹ ਨਵੀਂ ਦਿੱਲੀ ਅਤੇ ਬਿਹਾਰ ਦੇ ਪਟਨਾ ਸਾਹਿਬ ਤੋਂ ਸੰਸਦ ਮੈਂਬਰ ਵੀ ਰਹਿ ਚੁੱਕੇ ਹਨ ਤੇ ਉਸਨੇ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਹੈ ਕਾਂਗਰਸ ਦੇ ਨਾਲ ਫਿਰ ਹੱਥ ਮਿਲਾ ਲਿਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਸਾਲ ਬਾਅਦ ਉਹ ਟੀਐਮਸੀ ਦੇ ਵਿੱਚ ਸ਼ਾਮਿਲ ਹੋ ਗਏ ਤੇ ਹੁਣ ਆਸਨਸੋਲ ਸੀਟ ਤੋਂ ਪੱਛਮੀ ਬੰਗਾਲ ਦੀ ਉਹਨਾਂ ਨੇ ਚੋਣ ਲੜੀ ਤੇ ਉਹ ਇੱਥੋਂ ਦੀ ਜਿੱਤ ਵੀ ਗਏ। ਸੋ ਉਹ ਵੀ ਹੁਣ ਦੱਸਦੇ ਕਿ ਲੋਕ ਸਭਾ ਦੇ ਵਿੱਚ ਬੈਠੇ ਨਜ਼ਰ ਆਣਗੇ। ਤੇ ਇਸੇ ਤਰ੍ਹਾਂ ਸਾਬਕਾ ਅਦਾਕਾਰਾ ਤੇ ਭਾਜਪਾ ਸੰਸਦ ਮੈਂਬਰ ਹਾਲਾਂਕਿ ਸਮ੍ਰਿਤੀ ਇਰਾਨੀ ਦੀ ਜੇਕਰ ਗੱਲ ਕਰੀਏ ਤਾਂ ਉਹ ਉੱਤਰ ਪ੍ਰਦੇਸ਼ ਦੀ ਅਮੇਠੀ ਸੀਟ ਤੋਂ ਇਸ ਵਾਰ ਕਾਂਗਰਸ ਉਮੀਦਵਾਰ ਕਿਸ਼ੋਰੀ ਲਾਲ ਸ਼ਰਮਾ ਤੋਂ ਹਾਰ ਗਈ। ਹਾਲਾਂਕਿ ਪਿਛਲੀ ਵਾਰ ਉਹ ਇੱਥੋਂ ਦੀ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਵੱਡੀ ਲੀਡ ਦੇ ਨਾਲ, ਲੇਕਿਨ ਇਸ ਵਾਰ ਇੱਥੋਂ ਦੀ ਕਿਸ਼ੋਰੀ ਲਾਲ ਸ਼ਰਮਾ ਜੋ ਉਹਨਾਂ ਦੇ ਆਪੋਜ਼ਿਟ ਕਾਂਗਰਸ ਦੇ ਲੀਡਰ ਖੜੇ ਹੋਏ ਸੀ, ਉਹ ਇੱਥੋਂ ਦੀ ਜਿੱਤ ਹਾਸਲ ਕਰ ਗਏ। ਸੋ ਤੁਹਾਨੂੰ ਦੱਸਦੇ ਕਿ ਫਿਲਮੀ ਹਸਤੀਆਂ ਅਤੇ ਭਾਰਤੀ ਰਾਜਨੀਤੀ ਦੇ ਵਿੱਚ ਜੋ ਹੈ ਦਹਾਕਿਆਂ ਤੋਂ ਹੀ ਗਹਿਰਾ ਰਿਸ਼ਤਾ ਰਿਹਾ ਹੈ। ਨਰਗਿਸ, ਸੁਨੀਲ ਦੱਤ, ਰਾਜੇਸ਼ ਖੰਨਾ, ਵਿਨੋਦ ਖੰਨਾ, ਅਮਿਤਾਭ ਬੱਚਨ ਅਤੇ ਮਨਮੋਹਨ ਸੇਨ ਵਰਗੇ ਸਿਨੇਮਾ ਜਗਤ ਦੇ ਇਹ ਵਈ ਕਈ ਵੱਡੇ ਚਿਹਰੇ ਨੇ ਜੋ ਕਿ ਇੱਕ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਰਹਿ ਚੁੱਕੇ ਨੇ ਭਾਰਤ ਦੀ। ਸੋ ਹੁਣ ਇੱਕ ਵਾਰ ਫਿਰ ਤੋਂ ਜੋ ਇਹ ਵੱਡੇ ਨਾਮ ਜੁੜ ਚੁੱਕੇ ਨੇ, ਫਿਰ ਚਾਹੇ ਉਹ ਹੇਮਾ ਮਾਲਿਨੀ ਹੋਣ, ਅਰੁਣ ਗੋਵਿਲ ਹੋਣ ਜੋ ਕਿ ਭਗਵਾਨ ਰਾਮ ਦਾ ਕਿਰਦਾਰ ਨਿਭਾਉਂਦੇ ਆਏ ਨੇ ਰਾਮਾਇਣ ਦੇ ਵਿੱਚ, ਜਾਂ ਫਿਰ ਕਹਿ ਲਈਏ ਕਿ ਆਪਾਂ ਹੁਣ Kangana ਰਣੌਤ ਵੀ ਜੋ ਹੈ ਰਾਜਨੀਤੀ ਦੇ ਵਿੱਚ ਸ਼ਾਮਿਲ ਹੋ ਚੁੱਕੀ ਹੈ। ਸੋ ਹੁਣ ਇਹਨਾਂ ਦਾ ਕਿਸ ਤਰੀਕੇ ਦੇ ਨਾਲ ਜੋ ਹੈ ਕੰਮਕਾਜ ਰਹਿੰਦਾ ਹੈ ਇਸ ਲੋਕ ਸਭਾ ਦੇ ਵਿੱਚ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ। ਤੇ ਤੁਸੀਂ ਇਸ ਨੂੰ ਕਿਵੇਂ ਸੋਚਦੇ ਵਿਚਾਰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਹੋਰ ਵੀ ਜਾਣਕਾਰੀ ਜੋ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਹੁਣ ਕਈ ਸਿਤਾਰੇ ਜੋ ਹੈ